ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਸਾਰੇ ਵਾਹਿਗੁਰੂ ਜੀ, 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 ਵਾਹਿਗੁਰੂ।
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਮਾਗਮ ਹੈ ਜੀ, ਇਹ ਪਿਛਲੇ 20 ਸਾਲ ਤੋਂ ਚੱਲ ਰਿਹਾ ਜੀ। ਇਹ 20 ਸਾਲ, 20ਵਾਂ ਸਮਾਗਮ ਹੈ ਸਾਲਾਨਾ। ਇਹੀ ਸਮਾਗਮ ਪਾਰਲੇ ਬਤਾਲੇ ਹੁੰਦਾ ਹੈ। ਉਸ ਤੋਂ ਬਾਅਦ ਹੁਣ ਇਹ 20 ਸਾਲ ਤੋਂ ਇਸ ਨਗਰ ਵਿੱਚ ਵੀ ਹੁੰਦਾ ਹੈ, ਕਿਉਂਕਿ ਨਗਰ ਇਸ ਇੱਕ ਹੀ ਹੈ। ਜੇ ਪਿਛੋਕੜ ਨਗਰ ਦਾ ਦੇਖੀਏ ਤਾਂ ਇੱਕ ਹੀ ਹੈ, ਜੋ ਕਿ ਪਾਰਲਾ ਬੁਤਾਲਾ, ਜਿਵੇਂ ਕਿ ਆਪਾਂ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਹੁੰਦਾ ਹੈ, ਜਿੱਥੇ ਬਾਬਾ ਪੱਲਾ ਜੀ ਦਾ ਜਨਮ ਸਥਾਨ ਹੈ। ਇਸ ਕਰਕੇ ਇਹ ਸਮਾਗਮ ਹੁਣ ਇੱਥੇ ਵੀ ਮਨਾਇਆ ਜਾਂਦਾ ਹੈ। ਇਹ ਸਮਾਗਮ ਮਨਾਉਣ ਦਾ ਸਾਡਾ ਮਹੱਤਵ ਇਹੋ ਹੀ ਹੈ ਕਿ ਵੱਧ ਤੋਂ ਵੱਧ ਜੋ ਨੌਜਵਾਨ ਪੀੜ੍ਹੀ ਹੈ, ਉਹਨੂੰ ਸਿੱਖਿਆ ਮਿਲ ਸਕੇ ਤੇ ਸਿੱਖੀ ਨਾਲ ਜੁੜ ਸਕੇ। ਸਿੱਖੀ ਭਾਵ ਇੱਕ ਗੁਰੂ ਤੇ ਓਟ, ਜਿਵੇਂ ਕਿ ਬਾਬਾ ਪੱਲਾ ਜੀ ਨੇ ਇੱਕ ਗੁਰੂ ਤੇ ਓਟ ਰੱਖ ਕੇ, ਵਿਸ਼ਵਾਸ ਰੱਖ ਕੇ, ਗੁਰੂ ਦਾ ਆਸਰਾ ਤੱਕ ਕੇ ਇਹ ਜੋ ਮਿਹਨਤ ਕੀਤੀ ਹੈ ਆਪਣੀ, ਜੋ ਵੀ ਔਰ ਸਵਾਸਾਂ ਦੀ ਮਿਹਨਤ, ਜੋ ਉਹਨਾਂ ਨੇ ਗੁਰੂ ਦੇ ਦਰਸ਼ਨ ਪਾਏ ਹਨ, ਉਹੀ ਸਾਡਾ ਉਪਦੇਸ਼ ਹੈ ਕਿ ਅਸੀਂ ਵੀ ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਇਹ ਪ੍ਰੋਗਰਾਮ ਜੋ ਸਫਲ ਕਰ ਸਕੀਏ। ਇਹੀ ਮਹੱਤਵ ਹੈ ਮਨਾਉਣ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੁਤਾਲਾ ਨਗਰ ਜਿਹੜਾ ਕਪੂਰਥਲੇ ਜ਼ਿਲ੍ਹੇ ਵਿੱਚ ਪੈਂਦਾ ਹੈ, ਇਹ ਪਿਛੋਕੜ ਇਹਨਾਂ ਦਾ ਮਾਝੇ ਦੀ ਧਰਤੀ ਤੇ ਜਿਹੜਾ ਬੁਤਾਲਾ ਪਿੰਡ ਹੈ, ਜਿੱਥੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਪਿਆਰੇ ਸਿੱਖ ਸੇਵਕ ਭਾਈ ਪੱਲਾ ਜੀ ਦੇ ਬੇਨਤੀ ਕਰਨ ਉੱਤੇ ਉਹਨਾਂ ਦੀ ਮਾਤਾ, ਸ਼ਰਧਾਵਾਨ ਮਾਤਾ ਬੀਬੀ ਸੰਤੀ, ਜਿਹੜੀ ਗੁਰੂ ਨਾਨਕ ਸਾਹਿਬ ਦੇ ਦਰ ਘਰ ਨਾਲ ਜੁੜੀ ਸੀ, ਜਿਹਨੇ ਅਨੇਕਾਂ ਦੰਭੀਆਂ ਪਖੰਡੀਆਂ ਦਾ, ਨਗਰ ਦੇ ਜਿਹੜੇ ਲੋਕ ਸਨ ਪਖੰਡਵਾਦ ਨਾਲ, ਸਖੀ ਸਰਵਰ ਨਾਲ ਜੁੜੇ, ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਤੇ ਸਿੱਖੀ ਦੀ ਚੜ੍ਹਦੀ ਕਲਾ ਵਾਸਤੇ ਬੜਾ ਵੱਡਾ ਯੋਗਦਾਨ ਪਾਇਆ। ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਉਸ ਨਗਰ ਵਿੱਚ ਚਰਨ ਪਾਏ। ਉਹਨਾਂ ਦੇ ਹੀ ਪਰਿਵਾਰਾਂ ਵਿੱਚੋਂ ਇਸ ਨਗਰ ਵਿੱਚ ਆ ਕੇ ਬੈਠੇ ਬਤਾਲੇ ਦੀ ਧਰਤੀ ਤੇ, ਜਿੱਥੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਸਿੱਖਾਂ ਸੇਵਕਾਂ ਵੱਲੋਂ ਹਰ ਸਾਲ ਬੜੀ ਚੜ੍ਹਦੀ ਕਲਾ ਨਾਲ ਜੋੜ ਮੇਲਾ ਮਨਾਇਆ ਜਾਂਦਾ ਹੈ। ਸਤਿਗੁਰੂ ਦੀ ਰਹਿਮਤ ਹੈ, ਬੜਾ ਭਾਗਾਂ ਵਾਲਾ ਨਗਰ ਹੈ ਜਿਹੜਾ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਨਾਲ ਜੁੜਿਆ ਹੈ। ਬਹੁਤ ਵੱਡੇ ਪੰਥ ਦੇ ਵਿਦਵਾਨ, ਢਾਡੀ, ਕਵੀਸ਼ਰ, ਕਥਾਵਾਚਕ ਇਸ ਨਗਰ ਵਿੱਚ ਸਮੇਂ-ਸਮੇਂ ਤੇ ਆਉਂਦੇ ਰਹਿੰਦੇ ਹੈ। ਗੁਰੂ ਕੀਆਂ ਸੰਗਤਾਂ ਬੜਾ ਪਿਆਰ ਕਰਦੀਆਂ ਹੈ। ਸਾਰੀ ਸੰਗਤ ਨੂੰ ਇਹੀ ਬੇਨਤੀ ਹੈ ਕਿ ਜਿਵੇਂ ਇਹ ਨਗਰ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਦਰ ਘਰ ਨਾਲ ਜੁੜਿਆ, ਸਿੱਖੀ ਨਾਲ ਜੁੜੋ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਦਰ ਘਰ ਨਾਲ ਜੁੜ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਦੰਭੀਆਂ ਪਖੰਡੀਆਂ ਤੋਂ ਆਪਣਾ ਪੱਲਾ ਛਡਾਓ, ਪਤਿਤ ਪੁਣੇ ਦੀ ਜੂਠ ਨੂੰ ਲਾਹੋ, ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਆਓ ਤੇ ਖੁਸ਼ੀਆਂ ਸਦਾ ਹੀ ਸਾਡੇ ਪਰਿਵਾਰਾਂ ਵਿੱਚ ਰਹਿਣਗੀਆਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
NRI ਵੀਰਾਂ ਦਾ ਬਹੁਤ ਸਹਿਯੋਗ ਹੈ ਜੀ। ਤਕਰੀਬਨ ਮੇਰੇ ਖਿਆਲ ਦੋ ਤਿੰਨ ਫੋਨ ਅੱਜ ਇਸੇ ਨਗਰ ਦੇ ਵੀਰਾਂ ਦੇ ਆ ਗਏ, NRI ਵੀਰਾਂ ਦੇ। ਕਈਆਂ ਵੱਲੋਂ ਫਰਮਾਇਸ਼ ਵੀ ਆਹ ਕਵਿਤਾ ਸੁਣਾ ਦਿਓ, ਆਹ ਸੁਣਾ ਦਿਓ। ਇਹ NRI ਵੀਰਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ ਜੀ ਸਮਾਗਮਾਂ ਵਾਸਤੇ।
ਜੂਸ ਬਜਾਏ ਗਈ ਸੋਹਣੇ ਸੁਲੇਮਾਨ ਵੇਖੇ।
ਤਖਤ ਜਿਨ੍ਹਾਂ ਦੇ ਉੱਡਣ ਆਕਾਸ਼ ਅੰਦਰ, ਡਿੱਗਦੇ ਫਰਸ਼ ਤੇ ਉਹ ਇਨਸਾਨ ਵੇਖੇ। ਜਰਨੈਲ ਸਿੰਘਾਂ ਨਾ ਤੋੜ ਕਮਾਨ ਚੜ੍ਹਦਾ, ਇੱਥੇ ਮਿਲੇ ਨਿਮਾਣਿਆਂ ਮਾਣ ਵੇਖੇ, ਇੱਥੇ ਮਿਲੇ ਨਿਮਾਣਿਆਂ ਮਾਣ ਵੇਖੇ।
ਆਖੜ ਗਈ ਅੱਜ ਛੁੱਟ ਸਾਹਿਬਜ਼ਾਦੇ ਦੀ। ਉਹ ਜੰਗ ਹੋਇਆ ਦੀਪ ਤੇ ਜੁਝਾਰ ਦਾ।
ਅੰਮ੍ਰਿਤ ਛਕ ਲੋ ਖੰਡੇ ਦੀ ਧਾਰ ਦਾ, ਅੰਮ੍ਰਿਤ ਛਕ ਲੋ ਖੰਡੇ ਦੀ ਧਾਰ ਦਾ।
ਸਿੰਘ ਲੱਗਿਆ ਮਗਰ ਵੈਰੀ ਦੇ, ਪਹੁੰਚ ਗਿਆ ਵਿੱਚ ਗੋਰਿਆਂ ਦੀ ਕਚਹਿਰੀ ਦੇ। ਉਹ ਮਾਰਿਆ ਵਾਇਸਰਾਏ ਨਾਲੇ ਲਲਕਾਰ ਦਾ।
ਅੰਮ੍ਰਿਤ ਛਕ ਲੋ ਖੰਡੇ ਦੀ ਧਾਰ ਦਾ, ਅੰਮ੍ਰਿਤ ਛਕ ਲੋ ਖੰਡੇ ਦੀ ਧਾਰ ਦਾ।
ਦੁੱਧ ਧਾਰਾ ਕਹਿੰਦੇ ਹੱਥ ਫੜਿਆ, ਬਾਬਾ ਦੀਪ ਸਿੰਘ ਲੱਥੇ ਸੀਸ ਲੜਿਆ, ਜੰਗ ਵਿੱਚ ਜੋਧਾ ਰਿਹਾ ਬਬਕਾਰ ਦਾ।
ਅੰਮ੍ਰਿਤ ਛਕ ਲੋ ਖੰਡੇ ਦੀ ਧਾਰ ਦਾ, ਅੰਮ੍ਰਿਤ ਛਕ ਲੋ ਖੰਡੇ ਦੀ ਧਾਰ ਦਾ।
ਚੜ੍ਹ ਗਏ ਭਗਤ ਸਿੰਘ ਜੇ ਵੀ ਫਾਂਸੀਆਂ।
ਵਾਹਿਗੁਰੂ।
ਚੜ੍ਹ ਗਏ ਭਗਤ ਸਿੰਘ ਜੇ ਵੀ ਫਾਂਸੀਆਂ, ਆ ਮੁਖੜੇ
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਸਾਰੇ ਵਾਹਿਗੁਰੂ ਜੀ, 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 ਵਾਹਿਗੁਰੂ ਜੀ।